ਹਾਂਜੀ, ਲਓ ਵੀ ਦੋਸਤੋ, ਆਪਣਾ ਅੱਚਰਵਾਲ ਵਾਲਾ ਕੰਮ ਵੀ ਤਕਰੀਬਨ ਰੈਡੀ ਹੋ ਗਿਆ ਗਾ ਤੇ ਇਸ ਦਾ ਪਾਵਾਂਗੇ ਕੱਲ੍ਹ ਨੂੰ ਲੈਂਟਰ। ਤੇ ਟੱਕ ਟੁੱਕ ਬਣ ਰਹੇ ਨੇਗੇ ਫਰੰਟ ਤੇ ਪੀਓਪੀ ਦੇ ਨਾਲ, ਤੇ ਸਰੀਆ ਵੀ ਬੰਨ੍ਹਣ ਆਏ ਹੋਏ ਨੇ ਮੁੰਡੇ, ਨਾਲ ਦੀ ਨਾਲ ਸਰੀਆ ਬੰਨੀ ਜਾ ਰਹੇ ਨੇ। ਸ਼ਾਮ ਨੂੰ ਇੱਕ ਵੀਡੀਓ ਹੋਰ ਪਾਵਾਂਗੇ ਸਰੀਆ ਕੰਪਲੀਟ ਹੋਏ ਦੀ, ਤੇ ਕਿਹੜਾ ਕੰਪਨੀ ਦਾ ਸਰੀਆ ਯੂਜ਼ ਕੀਤਾ ਤੇ ਕੀ ਕੀ ਪਾਈਪ ਯੂਜ਼ ਕੀਤੇ ਨੇ ਤੇ ਕਿਵੇਂ ਕਿਵੇਂ ਕੰਮ ਹੋ ਰਿਹਾ, ਸਾਰੀ ਡਿਟੇਲ ਦਵਾਂਗੇ। ਤੇ ਮਾਰਿਓ ਨਿਗਾਹ ਕੰਮ ਤੇ ਆਪਣੇ ਤੇ। Pherurain ਤਾਂ ਆਪਾਂ ਲੈਂਟਰ ਪਾਤਾ ਸੀਗਾ ਕੱਲ੍ਹ, ਤੇ ਇਹ ਅੱਚਰਵਾਲ ਆ ਤੇ 1700 ਫੁੱਟ ਏਰੀਆ ਇਹ ਤਕਰੀਬਨ, ਤੇ ਇਹਦੇ ਵਿੱਚ ਤਿੰਨ ਬੈੱਡਰੂਮ ਨੇ, ਇੱਕ ਡਰਾਇੰਗ ਰੂਮ ਆ, ਕਿਚਨ ਆ, ਲੌਬੀ ਆ, ਵਾਸ਼ਰੂਮ ਆ, ਤੇ ਜਾਲ ਲਾਉਣ ਲਈ ਦੋ ਜਗ੍ਹਾ ਛੱਡੀਆਂ ਹੋਈਆਂ ਨੇ। ਤੇ ਪੌੜੀ ਦਾ ਮੱਗ ਵੀ ਆਪਾਂ ਪੂਰਾ ਵੱਡਾ ਹੀ ਛੱਡਿਆ ਗਿਆ ਇਹਦੇ ਵਿੱਚ, 10 ਬਾਈ 11.5 ਦਾ। ਤੇ ਬਾਕੀ ਕਿਵੇਂ ਲੱਗਦਾ ਆਪਣਾ ਕੰਮ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ।